ਪੰਜਾਬ ਦੇ ਵਿੱਚ ਇੱਕ ਨੰਬਰ ਉੱਤੇ ਤਾਂ ਗੱਲ ਇਹ ਹੈ,
ਜੀ ਜੀ,
ਇੱਕ ਨੰਬਰ ਤੇ ਗੱਲ ਇਹ ਹੈ ਕਿ ਧਰਮ ਪ੍ਰਚਾਰ ਦੀ ਲਹਿਰ ਚੱਲ ਰਹੀ ਹੈ।
ਠੀਕ ਹੈ ਜੀ।
ਧਰਮ ਪਰਿਵਰਤਨ ਜਿਹੜਾ ਹੋ ਰਿਹਾ ਪਿਛਲੇ ਕਈ ਸਾਲਾਂ ਤੋਂ, ਉਹਦੇ ਵਾਸਤੇ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਕਰਨੀ ਬੜੀ ਜ਼ਰੂਰੀ ਹੈ। ਤੇ ਨੰਬਰ 2 ਦੇ ਉੱਤੇ,
ਓ ਯਾਰ, ਇਹਨੂੰ ਥੱਲੇ ਕਰ ਲੈ ਕੇ।
ਨੰਬਰ 2 ਉੱਤੇ ਨਸ਼ਿਆਂ ਦਾ ਵੀ ਬੋਲਬਾਲਾ ਹੈ। ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਵੀ ਬਚਾਉਣਾ ਹੈ ਤੇ ਧਰਮ ਪਰਿਵਰਤਨ ਦੀ ਜਿਹੜੀ ਲਹਿਰ ਹੈ ਉਹਦੇ ਤੋਂ ਵੀ ਬਚਾਉਣਾ ਹੈ। ਉਹਦੇ ਵਾਸਤੇ ਸਿੰਘ ਸਾਹਿਬ ਹੋਣਾਂ ਨੇ ਉੱਦਮ ਕੀਤਾ ਵੀ ਸਿੱਖੀ ਦੀ ਲਹਿਰ ਸ਼ੁਰੂ ਕਰੀਏ, ਤੇ ਮੈਨੂੰ ਵੀ ਉਹਨਾਂ ਨੇ ਸੱਦਾ ਦਿੱਤਾ, ਮੈਂ ਆਪਣਾ ਪੱਖ ਰੱਖਣ ਵਾਸਤੇ ਆਇਆ ਤੇ ਉਹਨਾਂ ਨੇ ਜੋ ਜੋ ਮੈਨੂੰ ਪੁੱਛਿਆ, ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ, ਪੰਜਾਬ ਦੀ ਜਵਾਨੀ ਨੂੰ ਵੇਖਦਿਆਂ, ਧਰਮ ਪਰਿਵਰਤਨ ਦੀ ਵੱਧ ਰਹੀ ਲਹਿਰ ਨੂੰ ਵੇਖਦਿਆਂ, ਮੈਂ ਜਾਣੇ ਅਣਜਾਣੇ ਜੇ ਕੋਈ ਮੇਰੇ ਸ਼ਬਦ ਅਪਸ਼ਬਦ ਹੋਏ, ਉਹਦੀ ਮੈਂ ਖਿਮਾ ਜਾਚਨਾ ਕੀਤੀ ਹੈ, ਸਿਰਫ ਇਸ ਲਈ ਕਿ ਅੱਜ ਬੜੀ ਵੱਡੀ ਲੋੜ ਹੈ ਕਿ ਪ੍ਰਚਾਰ ਦੀ ਲਹਿਰ ਪੰਜਾਬ 'ਚ ਸ਼ੁਰੂ ਕੀਤੀ ਜਾਵੇ। 20 ਸਾਲਾਂ ਦਾ ਮੇਰਾ ਧਰਮ ਪ੍ਰਚਾਰ ਦਾ ਤਜਰਬਾ ਹੈ। ਲੱਖਾਂ ਲੋਕਾਂ ਨੂੰ ਅਸੀਂ ਅੰਮ੍ਰਿਤ ਛਕਾਇਆ ਹੈ ਤੇ ਹੁਣ ਅਸੀਂ ਤਕੜੇ ਹੋ ਕੇ ਅੰਮ੍ਰਿਤ ਸੰਚਾਰ ਕਰਾਵਾਂਗੇ।
ਭਾਈ ਸਾਹਿਬ ਜੀ,
ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਜਾਰੀ ਰਹੂਗੀ ਜੀ ਪ੍ਰਚਾਰ ਦੀ
ਇੰਨਾ ਸਮਾਂ ਕਿਉਂ ਲੱਗ ਗਿਆ ਜੀ?
ਹਾਂ,
ਇੰਨਾ ਸਮਾਂ ਕਿਉਂ ਲੱਗ ਗਿਆ ਜੀ ਤੁਹਾਨੂੰ ਇੱਥੇ ਆਉਣ ਲੱਗਿਆ ਜੀ?
ਇਹਦਾ ਕਾਰਨ ਇਹ ਹੈ, ਉਦੋਂ ਦੇ ਹਾਲਾਤ ਹੋਰ ਸੀ।
ਠੀਕ ਹੈ ਜੀ।
ਇਹ 2020 ਦੀ ਗੱਲ ਹੈ ਜਿਸ ਵੇਲੇ ਪਾਬੰਦੀ ਲੱਗੀ ਸੀ, ਪਰ ਜਿਹੜੇ ਹਿਸਾਬ ਨਾਲ ਧਰਮ ਪਰਿਵਰਤਨ ਹੁਣ ਜ਼ਿਆਦਾ ਹੋ ਰਿਹਾ ਤੇ ਉਹਦੇ ਵਾਸਤੇ ਸਾਨੂੰ ਫੈਸਲੇ ਬਦਲਨੇ ਵੀ ਪੈਂਦੇ ਆ। ਤੇ ਸਿੰਘ ਸਾਹਿਬ ਨੇ ਜਿਹੜੀ ਸੁਹਿਰਦਤਾ ਵਿਖਾਈ ਹੈ, ਆਵਾਜ਼ ਮਾਰੀ ਹੈ, ਸਾਡਾ ਪੱਖ ਸੁਣਿਆ, ਉਹ ਮੈਨੂੰ ਚੰਗਾ ਲੱਗਿਆ।
ਲੱਗਦਾ ਕਿ ਗੜਗੱਜ ਸਾਹਿਬ ਦੀ ਅਗਵਾਈ ਹੇਠ ਪ੍ਰਚਾਰ ਦੀ ਜਿਹੜੀ ਲਹਿਰ ਆ ਉਹਨੂੰ ਹੋਰ ਮਜ਼ਬੂਤੀ ਮਿਲੂ?
ਬਹੁਤ, ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਕਰਾਂਗੇ।
ਜੀ, ਅਕਾਲ ਤਖਤ
ਇਹ ਫੈਸਲਾ ਠੀਕ ਮੰਨਦੇ ਹੋ ਜੀ?
ਨਾ, ਮੈਂ ਹਾਂ,
ਇਹ ਫੈਸਲਾ ਠੀਕ ਹੈ ਜਿਹੜੇ ਸਾਰਿਆਂ ਨੂੰ ਇਕੱਤਰ ਕੀਤਾ ਜਾ ਰਿਹਾ ਹੈ, ਕਿਉਂਕਿ ਵੱਡਾ।
ਹਾਂ, ਬਹੁਤ ਸੋਹਣੀ ਗੱਲ, ਬਹੁਤ ਸੋਹਣੀ ਗੱਲ ਹੈ।
ਖੁੱਲਾ ਸੱਦਾ ਦਿੱਤਾ ਗਿਆ।
ਸਾਰੇ ਪ੍ਰਚਾਰਕਾਂ ਨੂੰ ਕਮਰ ਕੱਸੇ ਕਰਨੇ ਚਾਹੀਦੇ ਹੈ। ਬੋਲਦਿਆਂ ਕਈ ਵਾਰੀ ਜਾਣੇ ਅਣਜਾਣੇ ਸਾਥੋਂ ਭੁੱਲਾਂ ਵੀ ਹੋ ਜਾਂਦੀਆਂ, ਕੋਈ ਸ਼ਬਦ ਤਲਖੀ ਵਿੱਚ ਬੋਲੇ ਜਾਂਦੇ ਹੈ। ਉਹ ਮੈਂ ਅਕਾਲ ਤਖਤ ਸਾਹਿਬ ਤੇ ਵੀ ਬੋਲ ਕੇ ਆਇਆ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਪੰਥ ਤੋਂ, ਪੰਥਕ ਜਥੇਬੰਦੀਆਂ ਤੋਂ ਵੀ ਮੈਂ ਖਿਮਾ ਦੀ ਜਾਚਨਾ ਕਰਦਾ।
ਅੱਜ ਧਾਰਮਿਕ ਸਜ਼ਾ ਵੀ ਲਗਾਈ ਗਈ ਤੁਹਾਨੂੰ।
ਧਾਰਮਿਕ ਸਜ਼ਾ ਨਹੀਂ, ਉਹਨਾਂ ਨੇ ਸਿਰਫ ਆਪਣਾ ਸਿਰਫ ਦੇਗ ਕਰਾਉਣ ਦੀ ਗੱਲ ਕੀਤੀ ਸੀ, ਉਹ ਦੇਗ ਕਰਾ।